ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲੱਗਈ, ਪਾਰਬ੍ਰਹਮ ਸ਼ਰਣਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਾਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਬਿਲਾਵਲ ਰਾਗ ਵਿੱਚ ਫਰਮਾਉਂਦੇ ਹਨ ਕਿ ਜਦੋਂ ਮਨੁੱਖ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਰੱਖਿਆ ਲਈ ਅਰਦਾਸ ਕਰਦਾ ਹੈ ਤੇ ਪਰਮਾਤਮਾ ਉਹਨੂੰ ਤੱਤੀ ਹਵਾ ਵੀ ਨਹੀਂ ਲੱਗਣ ਦਿੰਦਾ। ਪਰ ਸ਼ਰਤ ਇਹ ਹੈ ਕਿ ਉਸ ਕਰਤੇ ਪੁਰਖ ਪਾਰਬ੍ਰਹਮ ਨੂੰ ਸਮਰਪਿਤ ਹੋ ਜਾਏ ਅਤੇ ਆਪਣੀ ਮੈਂ ਅਪਣੱਤਵ ਨੂੰ ਸਤਿਗੁਰੂ ਦੇ ਚਰਨਾਂ ਵਿੱਚ ਭੇਟ ਕਰ ਦੇਵੇ। ਫਿਰ ਸਿੱਟਾ ਕੀ ਨਿਕਲੇਗਾ? ਉਸ ਕਰਤੇ ਪੁਰਖ ਮਾਲਕ ਦਾ ਨਾਮ ਹੀ ਦਵਾਈ ਬਣ ਜਾਵੇਗਾ। ਇਹ ਅਰਦਾਸ ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਹੋਵੇਗੀ ਤੇ ਸਿਰਜਣਹਾਰ ਹਰ ਪ੍ਰਕਾਰ ਰੱਖਿਆ ਕਰਦਾ ਹੈ ਤੇ ਆਧੀਆਂ ਵਿਆਧੀਆਂ ਸਾਰੀਆਂ ਮੁਕਾ ਦਿੰਦਾ ਹੈ। ਸਤਿਗੁਰੂ ਫਰਮਾਉਂਦੇ ਹਨ, ਅਰਦਾਸ ਕਰਦਿਆਂ ਕਰਦਿਆਂ ਜਦੋਂ ਸਿਰਜਣਹਾਰ ਦਇਆ ਤਰਸ ਵਿੱਚ ਆਉਂਦਾ ਹੈ ਤੇ ਉਹ ਹਰ ਜਗ੍ਹਾ ਰੱਖਿਆ ਕਰਦਾ ਹੈ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹਰੇਕ ਮਨੁੱਖ ਜਿਉਂਦੇ ਜੀ ਹਰ ਪ੍ਰਕਾਰ ਦੀ ਸੁਰੱਖਿਆ ਚਾਹੁੰਦਾ ਹੈ। ਮਨੁੱਖ ਨੂੰ ਭਾਵੇਂ ਇਹਨਾਂ ਗੱਲਾਂ ਦਾ ਬੋਧ ਹੋਵੇ, ਭਾਵੇਂ ਨਾ ਹੋਵੇ, ਪਰ ਸੱਚ ਇਹ ਹੈ ਕਿ ਹਰੇਕ ਮਨੁੱਖ ਐਸੀ ਦੁਨੀਆ ਚਾਹੁੰਦਾ ਹੈ ਕਿ ਜਿੱਥੇ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਾ ਹੋਵੇ ਔਰ ਕਿਸੇ ਚੀਜ਼ ਦੀ ਕੋਈ ਘਾਟ ਵੀ ਨਾ ਹੋਵੇ, ਜਿਹਨੂੰ ਭਗਤ ਰਵਿਦਾਸ ਜੀ ਬੇਗਮਪੁਰਾ ਸ਼ਹਿਰ ਦਾ ਵਾਸੀ ਕਹਿੰਦੇ ਹਨ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਹੀਂ ਤੇ ਠਾਉ। ਮਨੁੱਖ ਚਾਹੁੰਦਾ ਹੈ ਉਸ ਦੀ ਲੋੜ ਮੁਤਾਬਕ ਹਰੇਕ ਚੀਜ਼ ਉਸ ਨੂੰ ਬਿਨਾਂ ਕਿਸੇ ਯਤਨ ਦੇ ਮਿਲ ਜਾਏ। ਉਹਦੀ ਹਰ ਮੁਸ਼ਕਲ ਕੋਈ ਹੋਰ, ਯਾਨੀ ਕਿ ਕੋਈ ਗੈਬੀ ਸ਼ਕਤੀ ਦੂਰ ਕਰ ਦੇਵੇ। ਪਰ ਕਮਾਲ ਦੀ ਗੱਲ ਕਿ ਮਨੁੱਖ ਭੁੱਲ ਚੁੱਕਾ ਹੈ ਕਿ ਇਸ ਤਰ੍ਹਾਂ ਦੀ ਦੁਨੀਆ ਤੇ ਕੇਵਲ ਗਰਭ ਕਾਲ ਦੀ ਹੀ ਸੀ। ਗਰਭ ਕਾਲ ਦੇ ਵਿੱਚ ਕੋਈ ਦੁਸ਼ਮਣ ਨਹੀਂ ਸੀ, ਕੋਈ ਮਿੱਤਰ ਨਹੀਂ ਸੀ। ਇਸ ਲਈ ਗਰਭ ਕਾਲ ਵਿੱਚ ਕੋਈ ਖਤਰਾ ਨਹੀਂ ਸੀ ਅਤੇ ਨਾ ਕੋਈ ਲੋੜ ਮਹਿਸੂਸ ਹੁੰਦੀ ਸੀ। ਸਤਿਗੁਰੂ ਜੀ ਸਾਨੂੰ ਆਪਣੀ ਬਾਣੀ ਰਾਹੀਂ ਸਮਝਾ ਰਹੇ ਹਨ ਕਿ ਹੁਣ ਵੀ ਸਭ ਕੁਝ ਹੋ ਸਕਦਾ ਹੈ ਬੰਦਿਆ, ਜੇਕਰ ਤੂੰ ਗਰਭ ਕਾਲ ਦੀ ਅਰਦਾਸ ਦੀ ਤਰ੍ਹਾਂ ਹੁਣ ਵੀ ਅਰਦਾਸ ਵਿੱਚ ਜੁੜ ਜਾਏਂ। ਇਹ ਕੁਦਰਤ ਦਾ ਨਿਯਮ ਹੈ, ਸਮੇਂ ਨਾਲ ਮਾਤਾ ਦਾ ਗਰਭ ਤੇ ਛੁੱਟਣਾ ਹੀ ਹੈ। ਇਹ ਪਰਮਾਤਮਾ ਦਾ ਹੁਕਮ ਹੈ, ਉਸ ਦੀ ਮਰਿਆਦਾ ਹੈ। ਪਰ ਮਾਂ ਦੀ ਗੋਦ ਦੀ ਅਰਦਾਸ ਤੇ ਤੇਰਾ ਸਦੀਵੀ ਟਿਕਾਣਾ ਹੈ ਨਾ। ਪੰਥਕ ਅਰਦਾਸ ਤੋਂ ਪਹਿਲਾਂ ਅਸੀਂ ਹਮੇਸ਼ਾ ਪੜ੍ਹਦੇ ਹਾਂ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਸਤਿਗੁਰੂ ਜੀ ਫਰਮਾਂਦੇ ਹਨ, ਮਾਂ ਦੀ ਗੋਦ ਦੀ ਕੀਤੀ ਅਰਦਾਸ ਤੈਨੂੰ ਹਮੇਸ਼ਾ ਸੁਰੱਖਿਆ ਦੇਵੇਗੀ। ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਕੀਤੀ ਗਈ ਅਰਦਾਸ ਲਈ ਇੱਕ ਉਰਦੂ ਦੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ ਹੈ, खुदा मंजूर करता है दुआ जब दिल से होती है, लेकिन मुश्किल तो ये है कि बड़ी मुश्किल से होती है। ਇੱਕ ਹੋਰ ਉਰਦੂ ਦਾ ਸ਼ਾਇਰ ਕਹਿੰਦਾ ਹੈ ਕਿ ਜਿਹੜਾ ਰੋਗ ਦਵਾਈਆਂ ਨਾਲ ਠੀਕ ਨਹੀਂ ਹੁੰਦਾ, ਉਹ ਮਰਜ਼ ਦੁਆ ਨਾਲ ਠੀਕ ਹੋ ਜਾਂਦੀ ਹੈ। जो बात दवा से नहीं होती, वो बात दुआ से होती है। जब मुर्शिद कामिल मिलता है, तब बात खुदा से होती है। ਜੇਕਰ ਐਸੀ ਅਰਦਾਸ ਕਰਨੀ ਆ ਜਾਵੇ, ਫਿਰ ਉਸ ਦਾ ਫਲ ਹੋਵੇਗਾ, ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।